ਮੈਂ ਤੁਹਾਨੂੰ ਪਹਿਲਾਂ ਵੀ ਬੜੀ ਵਾਰ ਕਿਹਾ ਕਿ ਜਿਹੜੇ ਠੱਗ ਆ ਜਾਂ ਚੋਰ ਆ ਜਾਂ ਕਾਲੀਆਂ ਭੇਡਾਂ ਨੇ, ਉਹ ਇਕੱਲੀਆਂ ਪੁਲਿਸ ਵਿੱਚ ਨਹੀਂ, ਸਾਰੇ ਮਹਿਕਮਿਆਂ ਦੇ ਵਿੱਚ ਆ, ਜਿਹੜੇ ਹਰ ਇੱਕ ਮਹਿਕਮੇ ਨੂੰ ਦਾਗੀ ਕਰਦੀਆਂ ਨੇ। ਇਸ ਤੇ ਚੱਲਦਿਆਂ ਹੋਇਆਂ ਇੱਕ ਅੱਜ ਵੱਡਾ ਭੇਡੂ ਫੜਿਆ ਗਿਆ SDM, ਜਿਹੜਾ ਕਿ ਬਟਾਲਾ ਦੇ SDM ਆ, 50,000 ਰੁਪਇਆ ਰਿਸ਼ਵਤ ਲੈਂਦੇ ਵਿਜੀਲੈਂਸ ਨੇ ਜਿਹੜਾ ਫੜਿਆ ਤੇ ਉਹਦੇ ਘਰੋਂ ਜਿਹੜਾ 13-14 ਲੱਖ ਰੁਪਇਆ ਬਰਾਮਦ ਹੋਇਆ ਹੈਗਾ। ਤੇ ਵੱਡੀ ਖਬਰ ਆ ਕਿ ਜਿਹੜਾ ਬਟਾਲਾ ਦਾ SDM ਫੜਿਆ ਗਿਆ ਰਿਸ਼ਵਤ ਲੈਂਦੇ 50,000 ਰੁਪਇਆ। ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ 50,000 ਰੁਪਇਆ ਉਹਨੇ ਕਾਹਦਾ ਮੰਗਿਆ ਸੀ। ਇੱਥੇ ਬੜੀ ਸ਼ਰਮ ਵਾਲੀ ਗੱਲ ਆ ਇਹ ਗੱਲ SDM ਨੂੰ। ਜੋ ਸਾਹਿਬੇ ਕਮਾਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਤਾਬਦੀ ਦਿਵਸ ਆ ਰਿਹਾ, ਉਹਨੂੰ ਮਨਾਉਣ ਦੇ ਵਾਸਤੇ ਜਿਹੜਾ ਇੱਕ ਠੇਕੇਦਾਰ ਵੱਲੋਂ ਜਿਹੜਾ ਉਸ ਇਲਾਕੇ ਦੇ ਵਿੱਚ ਪਰਮਿਸ਼ਨ ਮੰਗੀ ਸੀ, ਜਾਂ ਜਿਹੜੇ ਕਿ ਲਾਊਡ ਸਪੀਕਰ ਲਾਏ ਹੋਏ ਸੀ ਜਾਂ ਅਜੇ ਲੱਗਣੇ ਆ, ਤੇ ਉਹਦੇ ਵਿੱਚ 23 ਤੋਂ ਲੈ ਕੇ ਜਿਹੜਾ 29 ਤਰੀਕ ਤੱਕ ਸ਼ਤਾਬਦੀ ਚੱਲਣੀ ਆ, ਤੇ ਉਹਦੇ ਵਿੱਚ ਬਿੱਲ ਪਾਸ ਕਰਾਉਣ ਨੂੰ ਲੈ ਕੇ ਜਿਹੜਾ ਉੱਥੇ ਨਗਰ ਨਿਗਮ ਦੇ ਜਿਹੜਾ ਉਹ ਵੀ ਜਿਹੜੇ ਪ੍ਰਬੰਧ ਆ, ਉਹ ਵੀ SDM ਦੇ ਕੋਲ ਸੀ, ਤੇ ਉਹਦਾ ਬਿੱਲ ਪਾਸ ਕਰਾਉਣ ਦੇ ਲਈ ਜਿਹੜਾ 50,000 ਰੁਪਇਆ ਮੰਗਿਆ ਜਾ ਰਿਹਾ ਸੀ। ਆਹ ਦੇਖ ਲਓ, ਐਡਾ ਹੀ ਸ਼ਰਮ ਦਾ ਘਾਟਾ ਇਹਨਾਂ ਲੋਕਾਂ ਨੂੰ। ਉਹ ਗੁਰੂ ਦੇ ਦਿਹਾੜੇ ਦਾ ਛੱਡ ਦਿਓ ਪਾਪੀਓ ਤੁਸੀਂ। 50,000 ਰੁਪਇਆ ਮੰਗਿਆ ਤੇ ਜਦੋਂ ਉਹਨੇ ਵਿਜੀਲੈਂਸ ਗੁਰਦਾਸਪੁਰ ਨੂੰ ਦੱਸਿਆ ਤਾਂ ਫਿਰ ਵਿਜੀਲੈਂਸ ਵੱਲੋਂ ਜਿਹੜਾ ਉਹਦੇ ਘਰ ਦੇ ਉੱਤੇ, ਸਰਕਾਰੀ ਜਿਹੜੀ ਕੋਠੀ ਦੇ ਉੱਤੇ ਰੇਡ ਵੀ ਮਾਰੀ ਗਈ ਆ। ਤੇ ਜਦੋਂ ਘਰ ਦੇ ਵਿੱਚ ਫਰੋਲੇ ਆ, ਕਰੀਬ 13-14 ਲੱਖ ਰੁਪਇਆ ਘਰੋਂ ਬਰਾਮਦ ਹੋਇਆ। ਹੁਣ ਲੈ ਜਾ ਛਾਤੀ ਤੇ ਧਰ ਕੇ ਇਹਨਾਂ ਰੁਪਈਆਂ ਨੂੰ। ਸ਼ਰਮ ਦਾ ਘਾਟਾ ਤੁਹਾਨੂੰ ਲੋਕਾਂ ਨੂੰ। ਮੈਨੂੰ ਲੱਗਦਾ ਕਿ ਸਰਕਾਰ ਨੂੰ ਇੱਕ ਇਹ ਵੀ ਜਿਹੜਾ ਬਿੱਲ ਲਿਆਉਣਾ ਚਾਹੀਦਾ ਹੈਗਾ ਕਿ ਜਿਹੜੇ ਲੋਕ ਇਹੋ ਜਿਹੇ ਕੇਸਾਂ ਵਿੱਚ ਫੜੇ ਜਾਂਦੇ ਆ, ਚਾਹੇ DIG Bhullar ਫੜਿਆ ਗਿਆ, ਚਾਹੇ ਹੋਰ ਕਿੱਡੇ ਮਗਰਮੱਛ ਫੜੇ ਜਾਂਦੇ ਆ। ਰੋਜ਼ ਆਪਾਂ ਦੇਖਦੇ ਆ ਕਿ ਪੁਲਿਸ ਦੀਆਂ ਕਾਲੀਆਂ ਭੇਡਾਂ ਵੀ ਫੜੀਆਂ ਜਾਂਦੀਆਂ ਨੇ ਜਾਂ ਹੋਰ ਮਹਿਕਮੇ ਦੇ ਕਾਲੇ ਭੇਡੂ ਫੜੇ ਜਾਂਦੇ ਆ। ਉਹਨਾਂ ਦੇ ਉੱਤੇ ਇਹੋ ਜਿਹਾ ਬਿੱਲ ਲਿਆਵੇ ਕਿ ਜਿਹੜਾ ਬੰਦਾ ਰਿਸ਼ਵਤ ਲੈਂਦਾ ਫੜਿਆ ਗਿਆ, ਉਹਨੂੰ ਤੁਰਤ ਪੈਰ ਨੌਕਰੀ ਤੋਂ ਕੱਢ ਕੇ ਉਹਦੇ ਥਾਂ ਤੇ ਕਿਸੇ ਨੌਜਵਾਨਾਂ ਦੀ ਭਰਤੀ ਕੀਤੀ ਜਾਵੇ। ਜਿਹੜੇ ਕਿ ਸਾਡੇ ਨੌਜਵਾਨ ਬੇਰੁਜ਼ਗਾਰ ਆ, ਇੱਕ ਤਾਂ ਉਹਨਾਂ ਨੂੰ ਨੌਕਰੀ ਮਿਲੂਗੀ ਤੇ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਆਪਣੇ ਘਰ ਭਰਨ ਤੇ ਲੱਗੇ ਹੋਏ ਆ, ਜਿਹਦੇ ਘਰੇ ਕਰੋੜਾਂ, 700 ਕਰੋੜ ਰੁਪਈਆ ਮਜੀਠੀਏ ਦੇ ਜਿਹੜੇ ਆਮਦਨ ਤੇ ਵੱਧ ਜਾਇਦਾਦ ਫੜਿਆ ਹੋਇਆ, ਤੇ ਜਿਹੜਾ ਕਿ ਕਰੀਬ 5 ਕਰੋੜ ਰੁਪਈਆ ਜਿਹੜਾ ਉਸ DGP ਦੇ ਭੁੱਲਰ ਦੇ ਘਰੋਂ ਫੜਿਆ ਜਾਂਦਾ, 5 ਕਰੋੜ ਰੁਪਈਆ। ਕਹਿਣ ਦੇਣ ਦੀ ਗੱਲ ਆ ਇਹ।
ਤੇ ਇਹਨਾਂ ਅਫਸਰਾਂ ਦੇ ਉੱਪਰ ਤੇ ਨਾਲ ਦੀ ਨਾਲ ਪਰਚਾ ਦਰਜ ਕਰਕੇ ਇਹਨਾਂ ਨੂੰ ਇਹੋ ਜਿਹੀ ਸਜ਼ਾ ਦਿੱਤੀ ਜਾਵੇ ਤੇ ਜਿਹੜਾ ਆਉਣ ਵਾਲੀਆਂ ਪੁਸ਼ਤਾਂ ਯਾਦ ਰੱਖਣ ਕਿ ਭਾਈ ਅਸੀਂ ਰੁਪਈਏ ਨਹੀਂ ਲੈਂਦੇ, ਜੇਕਰ ਧੱਕੇ ਨਾਲ ਵੀ ਫੜਾਵੇ ਅਗਲਾ ਕਹਿੰਦਾ ਭਾਈ ਹੱਥ ਜੋੜ ਲੈ। ਇਹੋ ਜਿਹਾ ਕੋਈ ਕਾਨੂੰਨ ਸਰਕਾਰ ਲਿਆਵੇ, ਇਹੋ ਜਿਹਾ ਬਿੱਲ ਲਿਆਵੇ ਤੇ ਤਾਂ ਜਾ ਕੇ ਰਿਸ਼ਵਤ ਬੰਦ ਹੋਣੀ ਆ ਤੇ ਤਾਂ ਹੀ ਜਿਹੜੇ ਕਿ ਨਸ਼ੇ ਆ ਉਹ ਬੰਦ ਹੋਣੇ ਆ। ਜਿੰਨਾ ਚਿਰ ਤੁਹਾਡੀ ਢਿੱਲੀ ਕਾਰਜਕਾਰੀ ਆ, ਚਾਹੇ ਤੁਸੀਂ ਲੱਖ ਸਰਕਾਰਾਂ ਬਦਲ ਬਦਲ ਦੇਖ ਲਓ, ਮੁੱਖ ਮੰਤਰੀ ਬਦਲ ਲਓ, ਸਰਕਾਰ ਬਦਲ ਲਓ, MLA ਬਦਲ ਲਓ, MP ਬਦਲ ਲਓ, ਇਹ ਕੁਝ ਨਹੀਂ ਹੋਣ ਵਾਲਾ ਜਿੰਨਾ ਚਿਰ ਇਹਨਾਂ ਤੇ ਨਕੇਲ ਨਹੀਂ ਕੱਸਦੇ, ਇਹੋ ਜਿਹਾ ਬਿੱਲ ਨਹੀਂ ਲਿਆਉਂਦੇ ਕਿ ਜਿਹੜਾ ਕਿ ਇਹਨਾਂ ਦਾ ਜਿਹੜਾ ਪੱਤਾ ਸਾਫ਼ ਕਰਕੇ ਜਿਹੜਾ ਨਵੇਂ ਜਿਹੜੇ ਨੌਜਵਾਨ ਆ ਰੁਜ਼ਗਾਰ ਮੰਗਦੇ ਫਿਰਦੇ ਆ, ਜਿਹੜੇ ਕਿ ਨਸ਼ੇ ਦੀ ਦਲਦਲ ਦੇ ਵਿੱਚ ਧਸ ਰਹੇ ਆ, ਤੇ ਉਹਨਾਂ ਨੌਜਵਾਨਾਂ ਨੂੰ ਜਿਹੜਾ ਇਹਦੇ ਬਾਗਡੋਰ ਫੜਾਈ ਜਾਵੇ, ਜਿਹੜੇ ਪੜ੍ਹੇ ਲਿਖੇ ਆ, ਤੇ ਇਹਨਾਂ ਦਾ ਜਿਹੜਾ ਪੱਤਾ ਸਾਫ਼ ਕੀਤਾ ਜਾਵੇ। ਹੁਣ 13-14 ਲੱਖ ਰੁਪਈਆ ਇਸ SDM ਦੇ ਘਰੋਂ ਮਿਲਿਆ ਤੇ 50,000 ਰੁਪਈਆ ਰਿਸ਼ਵਤ ਲੈਂਦੇ ਫੜਿਆ ਗਿਆ ਕਿ ਗੁਰੂ ਤੇਗ ਬਹਾਦਰ ਦੀ ਸ਼ਤਾਬਦੀ ਦੇ ਮੌਕੇ ਜਿਹੜਾ ਲਾਊਡ ਸਪੀਕਰ ਲਾਏ ਸੀ, ਉਹਦਾ ਇੱਕ ਬਿੱਲ ਸੀ। ਕਹਿੰਦਾ ਮੈਂ ਬਿੱਲ ਤਾਂ ਪਾਸ ਕਰੂੰਗਾ, ਮੈਨੂੰ 50,000 ਰੁਪਈਆ ਦੇ। ਤੇ ਪਤਾ ਨਹੀਂ ਕਿੰਨਾ ਕੁ ਮੰਗਿਆ ਹੋਊਗਾ, 50,000 ਪਹਿਲੀ ਕਿਸ਼ਤ ਦੱਸੀ ਜਾ ਰਹੀ ਆ। ਆਹ ਹਾਲ ਆ ਇਹਨਾਂ ਦਰਿੰਦਿਆਂ ਲੋਕਾਂ ਦਾ ਕਿ ਇਹਨਾਂ ਦੇ ਕੰਮੇ ਢਿੱਡ ਨਹੀਂ ਭਰਦੇ। ਉਹ ਜਿਹਦੇ ਘਰ, ਗਰੀਬ ਦੇ ਘਰ ਆ, ਸਾਂ ਤੱਕ ਆਟਾ ਨਹੀਂ, ਜਿਹੜਾ ਕਿ ਮੈਨੂੰ ਕਦੇ ਕੰਮ ਮਿਲੂਗਾ ਤਾਂ ਮੈਂ 400-500 ਰੁਪਈਆ ਕਮਾਊਂਗਾ, ਤਾਂ ਮੈਂ ਆਪਦਾ ਘਰ ਦਾ ਗੁਜ਼ਾਰਾ ਤੋਰੂੰਗਾ। ਪਰ ਇੱਥੇ ਹੈਰਾਨਗੀ ਦੀ ਹੱਦ ਤੇ ਗੱਲ ਇਹ ਆ, ਕਿਸੇ ਦੇ ਘਰ 5 ਕਰੋੜ ਰੁਪਈਆ ਪਿਆ, ਕਿਸੇ ਦੇ ਘਰ 14-15 ਲੱਖ ਰੁਪਈਆ ਪਿਆ, ਕਿਸੇ ਦੇ ਹਜ਼ਾਰਾਂ ਕਰੋੜ ਹੋਰ ਰੁਪਈਆ ਪਿਆ ਗਾ। ਤੇ ਦੇਸ਼ ਦੂਜੇ ਜਿਹੜੇ ਲੋਕ ਨੇ ਉਹ ਭੁੱਖੇ ਮਰ ਰਹੇ ਨੇ। ਗਰੀਬਾਂ ਦਾ ਜਿਹੜਾ ਚੂਸਿਆ ਹੋਇਆ ਲਹੂ ਆ, ਉਹਨਾਂ ਦੀ ਖੂਨ ਪਸੀਨੇ ਦੀ ਕਮਾਈ, ਤੁਸੀਂ ਬਹਿ ਕੇ ਕੁਰਸੀਆਂ ਤੇ ਵੱਡੇ ਠੱਗ ਚੋਰ ਆ, ਤੇ ਤੁਸੀਂ ਉਹਨਾਂ ਲੋਕਾਂ ਦਾ ਗਲਾ ਘੁੱਟ ਰਹੇ ਹੋ। ਕਿਹਦੇ ਵਾਸਤੇ? ਸਿਰਫ ਆਪਣੇ ਧੀਆਂ ਪੁੱਤਰਾਂ ਵਾਸਤੇ, ਆਪਣੇ ਵਾਸਤੇ। ਕੀ ਤੁਸੀਂ ਸਿਉਣੇ ਦੀ ਬਿਸਕੁਟ ਖਾਂਦੇ ਹੋ? ਰੋਟੀ ਤੁਹਾਨੂੰ ਵੀ ਉਹੋ ਜਿਹੀ ਮਿਲਣੀ ਹੈ, ਗਰੀਬ ਚਾਰ ਨਾਲ ਖਾ ਲੂਗਾ, ਤੁਸੀਂ ਦੋ ਵੱਧ ਸਬਜ਼ੀਆਂ ਨਾਲ ਖਾ ਲਓਗੇ, ਢਿੱਡ ਤਾਂ ਉਹਦਾ ਵੀ ਭਰ ਜਾਣਾ, ਢਿੱਡ ਤੁਹਾਡਾ ਵੀ ਭਰ ਜਾਣਾ। ਪਰ ਨੀਤ ਆ ਜਿਹੜੀ ਕਹਿੰਦੇ ਹੁੰਦੇ ਆ, ਇਹ ਨੀਤ ਨਹੀਂ ਭਰਦੀ। ਚਾਹੇ ਤੁਸੀਂ ਕਰੋੜਾਂ ਹੋਰ ਬਣਾ ਲਓ, ਨੀਤ ਨਹੀਂ ਤੁਹਾਡੀ ਭਰਦੀ। ਨੀਤ ਦੇ ਭੁੱਖਿਆਂ ਦੀਆਂ ਜਿਹੜੀਆਂ ਫਟਕਾਰਾਂ ਨੇ ਤੁਹਾਨੂੰ ਇਸ ਤੇ ਵੀ ਪੈਂਦੀਆਂ ਰਹਿਣਗੀਆਂ ਤੇ ਅਗਲੇ ਜਨਮ 'ਚ ਵੀ ਪੈਣਗੀਆਂ ਤੁਹਾਨੂੰ। ਇਹੋ ਜਿਹੇ ਲੋਕਾਂ ਤੇ ਸਰਕਾਰ ਨੂੰ ਜਿਹੜਾ ਜ਼ਬਰਦਸਤ ਇੱਕ ਸ਼ਿਕੰਜਾ ਕੱਸਣਾ ਚਾਹੀਦਾ, ਜਿਹੜਾ ਕਿ ਇਹਨਾਂ ਦਾ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਜਿਹੜਾ ਇਹਨਾਂ ਨੂੰ ਮੁੱਢ ਤੋਂ ਰੱਦ ਕਰਕੇ ਜਿਹੜਾ ਇਹਨਾਂ ਦੀ ਥਾਂ ਤੇ ਭਰਤੀ ਹੋਰ ਕਰ ਲੈਣੇ ਚਾਹੀਦੇ ਆ।
ਤੇ ਇਹਨਾਂ ਤੇ ਸਖਤ ਐਕਸ਼ਨ ਲੈਣਾ ਚਾਹੀਦਾ ਹੈ ਸਰਕਾਰ ਨੂੰ। ਇਹ ਨਹੀਂ ਕਿ ਅੱਜ ਵਿਜੀਲੈਂਸ ਨੇ ਫੜ ਲਿਆ, ਕੱਲ੍ਹ ਨੂੰ ਇਹ ਕੋਰਟਾਂ ਦੇ ਵਿੱਚੋਂ ਅੱਜ ਫੇਰ ਬਹਾਲ ਹੋ ਜਾਂਦੇ ਆ ਲੋਕ ਆ ਕੇ, ਫੇਰ ਇਹ ਕੁਰਸੀਆਂ ਤੇ ਬਹਿ ਜਾਂਦੇ ਆ, ਤਾਂ ਜਾ ਕੇ ਲੋਕ ਚਾਂਭਲੇ ਆ, ਤਾਂ ਜਾ ਕੇ ਸਾਰਾ ਕੁਝ ਨਸ਼ੇ ਨੂੰ ਲੈ ਕੇ, ਕ੍ਰਾਈਮ ਨੂੰ ਲੈ ਕੇ, ਰਿਸ਼ਵਤਖੋਰੀ ਨੂੰ ਲੈ ਕੇ ਜਿਹੜਾ ਸਾਰਾ ਕੁਝ ਵਰਤਾਂਤ ਆ ਤਾਂ ਵੱਧ ਰਿਹਾ ਹੈਗਾ। ਇੱਥੇ ਸਰਕਾਰ ਸਖਤ ਹੋ ਜੇ, ਲੈ ਵੱਧ ਕੇ ਦਿਖਾ ਦੇ ਕੁਛ। ਜਦੋਂ ਪੰਜ ਸੱਤ ਇਹੋ ਜਿਹੇ ਟੰਗੇ ਹੋਏ ਤੇ ਤੁਸੀਂ ਕਹਿ ਦਿਓ ਮੁੜ ਕੇ ਰਿਸ਼ਵਤ ਆ, ਤੇ ਸੱਤ ਪੁਸ਼ਤਾਂ ਨਹੀਂ ਇਹਨਾਂ ਨੇ ਇਹਦਾ ਯਾਦ ਕਰਨਾ ਕਿ ਸਾਨੂੰ ਕੋਈ ਰਿਸ਼ਵਤ ਮੰਗ ਲੈਣ ਇਹ। ਪਰ ਸਰਕਾਰ ਨੂੰ ਚਾਹੀਦਾ ਹੈਗਾ ਕਿ ਜਿਹੜਾ ਕੁਛ ਮਰਜ਼ੀ ਹੈ, ਤੁਸੀਂ 5 ਸਾਲ ਰਾਜ ਕਰ ਲਓ, ਚਾਹੇ 2.5 ਸਾਲ ਰਾਜ ਕਰ ਲਓ, ਪਰ ਤੁਹਾਡੇ ਰਾਜ ਨੂੰ ਲੋਕ ਸਲੂਟ ਮਾਰਨ ਕਿ ਭਾਈ ਫਲਾਨਾ ਮੁੱਖ ਮੰਤਰੀ ਆਇਆ ਸੀ, ਢਮਕਾ MLA MP ਬਣਿਆ ਸੀ, ਕਿ ਉਹਦੇ ਰਾਜ ਦੇ ਵਿੱਚ ਆਹ ਨਹੀਂ ਕੁਛ ਹੁੰਦਾ ਸੀ। ਜਿਸ ਤਰ੍ਹਾਂ ਅੱਜ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਸਾਰੇ ਯਾਦ ਕਰਦੇ ਆ, ਇਹ ਉਦਾਹਰਨ ਦਿੱਤੀ ਜਾਂਦੀ ਹੈ ਕਿ ਜੇਕਰ ਸੋਨੇ ਦਾ ਕਾਂਠਾ ਜਿਹੜਾ ਕੁੱਤੇ ਦਾ ਪਾਇਆ ਹੋਵੇ, ਕੁੱਤੇ ਦੇ ਪਾ ਦੇ, ਤਾਂ ਸਵੇਰ ਨੂੰ ਕਾਂਠਾ ਸਮੇਤ ਕੁੱਤਾ ਵੀ ਮਿਲ ਜਾਂਦਾ ਸੀ, ਸੋਨੇ ਦਾ ਕਾਂਠਾ ਉਵੇਂ ਦੇ ਉਵੇਂ ਮਿਲ ਜਾਂਦਾ ਸੀ। ਤੇ ਅੱਜ ਕੱਲ੍ਹ ਪਾ ਕੇ ਦੇਖ ਲਓ, ਕਾਂਠਾ ਤਾਂ ਬਾਹਲੀ ਦੂਰ ਦੀ ਗੱਲ ਆ, ਕੋਈ ਨਿੱਕੀ ਮੋਟੀ ਚੈਨ ਹੀ ਪਾ ਕੇ ਦੇਖ ਲਓ, ਨਾ ਚੈਨ ਤੇ ਹੋਣੀ ਤੇ ਨਾ ਕੁੱਤਾ ਤੇ ਹੋਣਾਗਾ। ਆਹ ਹਾਲਾਤ ਹੋਏ ਪਏ ਅੱਜ ਪੰਜਾਬ ਦੇ। ਇਹ ਬੜੇ ਕਿ ਇਹਨਾਂ ਨੂੰ ਸੁਧਰਨ ਸਕਦੇ ਆ, ਸੁਧਾਰ ਸਕਦੇ ਆ ਸਰਕਾਰ, ਪਰ ਨਹੀਂ, ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਸਰਕਾਰ ਦਾ। ਇਹਨਾਂ ਦੀ ਆਪ ਦੀਆਂ ਲੜਾਈਆਂ, ਆਪ ਦੀ ਮਹਿਣੋ ਮਹਿਣੀ, ਇੱਕ ਦੂਜੇ ਨੂੰ ਕਿਵੇਂ ਅਸੀਂ ਚੁਟਕਲੇ ਸੁਣਾਉਣੇ ਆ, ਕਿਵੇਂ ਦੂਜੇ ਨੇ ਕਿਵੇਂ ਚੁਟਕਲੇ ਸੁਣਾਉਣੇ ਆ। ਇਹ ਜਿਹੜਾ ਇੱਕ ਇਹਨਾਂ ਦੀ ਮੈਂ ਕਹਿੰਦਾ ਕਿ ਜੰਗ ਚੱਲ ਰਹੀ ਆ ਇਹ ਆਪਸ ਦੇ ਵਿੱਚ ਆ। ਪਰ ਜਦੋਂ ਜਿੰਨਾ ਤੱਕ ਇਹਨਾਂ ਭ੍ਰਿਸ਼ਟ ਅਫਸਰਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ, ਇਹਨਾਂ ਭ੍ਰਿਸ਼ਟ ਅਫਸਰਾਂ ਨੂੰ ਜਿਹੜਾ ਕਿ ਡਿਸਮਿਸ ਕਰਕੇ ਇਹਨਾਂ ਦੇ ਖਿਲਾਫ ਇਹੋ ਜਿਹਾ ਐਕਸ਼ਨ ਲੈਣਾ ਚਾਹੀਦਾ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜਿਹੜਾ ਇਹ ਸੱਤ ਵਾਰੀ ਸੋਚਣਾ ਕਿ ਭਾਈ ਇਹ ਕੰਮ ਨਹੀਂ ਅਸੀਂ ਕਰਨਾ। ਵੀਡੀਓ ਚੰਗੀ ਲੱਗੀ ਜਰੂਰ ਸ਼ੇਅਰ ਕਰ ਦਿਓ, ਆਪਣੇ ਕਮੈਂਟ ਤੇ ਵਿਚਾਰ ਜਰੂਰ ਦੇ ਦਿਓ ਕਿ ਕਿਵੇਂ ਭ੍ਰਿਸ਼ਟਾਚਾਰ ਖਤਮ ਹੋ ਸਕਦੀ ਹੈ, ਕਿਵੇਂ ਨਸ਼ਾ ਖਤਮ ਹੋ ਸਕਦਾ ਗਾ। ਤੇ ਦੂਸਰੀ ਖਬਰ ਇੱਕ ਨਾਲ ਹੋਰ ਜੁੜੀ ਆ ਕਿ ਆਸਾਰਾਮ ਜੇਲ੍ਹ ਦੇ ਵਿੱਚੋਂ 6 ਮਹੀਨਿਆਂ ਨੂੰ ਬਾਹਰ ਆ ਗਿਆ, ਰਾਮਪਾਲ ਬਾਹਰ ਆ ਗਿਆ, ਬਲਾਤਕਾਰੀ ਤੇ ਕਾਤਲ ਦੇ ਮਾਮਲੇ ਵਿੱਚ ਬਾਹਰ ਆ ਗਏ ਦੋਨੇ ਜਾਣੇ। ਤੇ ਭਾਈ ਬਲਵੰਤ ਸਿੰਘ ਰਾਜੋਆਣੇ ਦੀ ਜਿਹੜੀ ਫਾਂਸੀ ਦੀ ਸਜ਼ਾ 11 ਨਵੰਬਰ ਨੂੰ ਸੁਣਵਾਈ ਹੋਣੀ ਸੀ ਤੇ 11 ਨਵੰਬਰ ਨੂੰ ਵੋਟਾਂ ਪਈਆਂ ਗੁਜਰਾਤ ਦੇ ਤੇ ਤਰਨਤਾਰਨ ਸਾਹਿਬ ਦੇ ਵਿੱਚ। ਤੁਸੀਂ ਐਂ ਦੱਸ ਦਿਓ, ਉਸ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਕਿੱਥੇ ਗਿਆ, ਕਿਹੜੀ ਜੇਲ੍ਹ 'ਚ ਬੰਦ ਆ, ਕੀ ਉਹਦਾ ਕੀਤਾ ਗਿਆ, ਕੀ ਉਹਦੀ ਸੁਣਵਾਈ ਨੂੰ ਲੈ ਕੇ ਅੱਗੇ ਕਿਹੜੀ ਤਰੀਕ ਪਾਈ ਗਈ ਆ, ਕਿਸੇ ਨੂੰ ਨਹੀਂ ਪਤਾ।
ਇਹ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ ਇੱਥੇ। ਇਹ ਚੁੱਪ ਕਰਕੇ ਬੈਠਣ ਵਾਲੀ ਗੱਲ ਨਹੀਂ ਕਿ ਤੁਸੀਂ ਚੁੱਪ ਕਰਕੇ ਬਹਿ ਜਾਓ, ਕਿ ਤੁਸੀਂ ਫਲਾਨੇ ਥਾਂ 'ਚ ਉਲਝੇ ਰਹੋ, ਧਮਕੇ ਥਾਂ 'ਚ ਉਲਝੇ ਰਹੋ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਜੇ ਤੁਹਾਡੇ ਕਿਸੇ ਸ਼ਹੀਦ ਨੂੰ ਇਹਨਾਂ ਨੇ ਫਾਂਸੀ ਉੱਤੇ ਟੰਗ ਦਿੱਤਾ, ਬਾਅਦ ਵਿੱਚ ਬਿਲਕੀ ਜਾਓਗੇ। ਜੇਕਰ ਕਾਤਲ ਦੇ ਮਾਮਲੇ ਦੇ ਵਿੱਚ, ਰੇਪ ਦੇ ਮਾਮਲੇ ਦੇ ਵਿੱਚ ਸੌਦਾ ਸਾਧ ਸਰਸੇ ਵਾਲਾ ਬਲਾਤਕਾਰੀ ਘੱਟੋ ਘੱਟ 14-15 ਵਾਰੀ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਆ ਚੁੱਕਿਆ ਗਾ। ਆਸਾਰਾਮ ਜਿਹੜਾ ਬਲਾਤਕਾਰੀ ਆ ਜਿਹੜਾ, ਤੇ ਉਹ ਵੀ ਜਿਹੜਾ 6 ਮਹੀਨੇ ਲਈ ਬਾਹਰ ਆ ਗਿਆ। ਰਾਮਪਾਲਾ ਜਿਹੜਾ ਬਲਾਤਕਾਰੀ ਕਾਤਲ ਦੇ ਜਿਹੜਾ ਕਤਲ ਕੀਤੇ ਸੀ ਆਪਦੇ ਡੇਰੇ ਦੇ ਵਿੱਚ, ਉਹ ਬਾਹਰ ਆ ਚੁੱਕਿਆ ਗਾ। ਸਤਸੰਗਾਂ ਕਰੀ ਜਾਂਦੇ ਆ, ਪਰ ਦੂਸਰੇ ਪਾਸੇ ਭਾਈ ਨਾ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦੀ ਬੁੱਢੀ ਮਾਤਾ ਇਸ ਵੇਲੇ ਮੰਜੇ ਤੇ ਪਈ ਹੈ, ਕਿਸੇ ਵੇਲੇ ਵੀ ਭਾਣਾ ਵਾਪਰ ਸਕਦਾ ਹੈਗਾ। 80 ਸਾਲ ਦੀ ਮਾਤਾ ਹੋਵੇ, ਬਜ਼ੁਰਗ ਮਾਤਾ ਹੋਵੇ, ਕਿ ਕਮਾਲ ਦੀ ਗੱਲ ਆ ਕਿ ਜਿਹੜਾ ਕਿ ਇੱਕ ਦਿਨ ਜਾਂ 2 ਦਿਨਾਂ ਦੀ ਜਾਂ 2 ਘੰਟਿਆਂ ਦੀ ਪੈਰੋਲ ਵੀ ਨਾ ਮਿਲੇ। ਇਹ ਬੜੀ ਸ਼ਰਮਨਾਕ ਗੱਲ ਆ। ਤੇ ਇਸ ਤੇ ਤੁਸੀਂ ਆਪਣੀ ਜ਼ਰੂਰ ਰਾਏ ਦੇਣਾ ਤੇ ਵੀਡੀਓ ਨੂੰ ਜ਼ਰੂਰ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।